ਰੌਂ ਚੱਲ ਪੈਂਦੀ ਹੈ। ਭਾਵ ਮਨ ਵਿੱਚ ਟਿਕਾਊ ਆਉਣਾ ਸ਼ੁਰੂ ਹੋ ਜਾਂਦਾ ਜਦੋਂ ਬਾਣੀ ਅੰਦਰ ਉਤਰਦੀ ਹੈ। ਤੇ ਫਿਰ Guru ਦੀ ਸ਼ਰਨ ਵਿੱਚ ਪੈ ਕੇ ਹੀ ਮਨੁੱਖ ਆਤਮਿਕ ਅਡੋਲਤਾ ਤੇ ਜਾਂ ਮਨੁੱਖ ਦੇ ਅੰਦਰ ਇੱਕ ਐਸੀ ਤਾਕਤ ਵੀ ਮਨੁੱਖ ਕਹਿੰਦਾ ਡੋਲਣ ਤੇ ਰਾਖੋ ਪ੍ਰਭੂ, ਅਰਦਾਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਮੈਨੂੰ ਡੋਲਣ ਤੋਂ ਰੱਖ। ਡੋਲਣ ਤੋਂ ਕਿਵੇਂ ਰਿਹਾ ਜਾ ਸਕਦਾ ਹੈ? ਫਿਰ ਮਹਾਰਾਜ ਸੱਚੇ ਪਾਤਸ਼ਾਹ ਇੱਕ ਉੱਚੀ ਆਤਮਿਕ ਅਵਸਥਾ ਤੇ ਇੱਕ ਉੱਚੀ ਮੱਤ ਬਖਸ਼ ਦਿੰਦੇ ਹਨ। ਭਾਵ ਵਿਚਾਰ ਇੰਨੇ ਉੱਚੇ ਕਰ ਦਿੰਦੇ ਹਨ, ਕਿਉਂਕਿ ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਵੀ ਐਸੀ ਕਿਰਪਾ ਵੀ ਮੱਤ ਵਿੱਚ ਨਾ ਹੀਰੇ ਜਵਾਹਰਾਤਾਂ ਵਰਗੇ ਵਿਚਾਰ ਪੈਦਾ ਹੋ ਜਾਂਦੇ ਹਨ। ਕਾਹਦੇ ਨਾਲ ਜੀ? Guru ਦੀ ਸ਼ਰਨ ਆਉਣ ਨਾਲ। ਵੀ ਸੰਗਤ ਦਾ ਤੇ Guru ਦੀ ਸ਼ਰਨ ਵਿੱਚ ਆਉਣ ਦਾ ਇੰਨਾ ਕੁ ਲਾਭ ਹੈ। ਮਹਾਰਾਜ ਕਹਿੰਦੇ ਜਦੋਂ ਵਿਚਾਰ ਹੀ ਉੱਚੇ ਹੋ ਗਏ ਤੇ ਜਿਹਦਾ ਵਿਚਾਰ ਬਦਲ ਗਿਆ ਉਹਦਾ ਸੰਸਾਰ ਬਦਲ ਗਿਆ, ਉਹਦੀ ਦੁਨੀਆ ਬਦਲ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਐਡੀ ਵੱਡੀ ਸ਼ਬਦ ਦੀ ਤਾਕਤ ਹੈ Guru ਦੇ ਸ਼ਬਦ ਦੀ। ਤਾਂ ਮਹਾਰਾਜ ਨੇ ਕਿਹਾ ਵੀ ਸ਼ਬਦ Guru ਸੁਰਤ ਧੁਨ ਚੇਲਾ, ਵੀ ਸ਼ਬਦ ਤੇ ਸੁਰਤ ਦੇ ਮੇਲ ਨੂੰ ਸਿੱਖੀ ਕਿਹਾ ਜਾਂਦਾ ਹੈ। ਜਦੋਂ ਸੁਰਤ ਨਾਲ ਸ਼ਬਦ ਜੁੜਦਾ ਹੈ, ਸ਼ਬਦ ਨਾਲ ਸੁਰਤ ਜੁੜਦੀ ਹੈ, ਤੇ ਫਿਰ ਅੰਦਰ ਇੱਕ ਸਹਿਜਤਾ ਪੈਦਾ ਹੁੰਦੀ ਹੈ। ਇਹ ਅਵਸਥਾ ਉੱਚੀ ਮੱਤ ਹਾਸਲ ਕਰ ਲੈਂਦਾ ਬੰਦਾ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਫਿਰ ਸਦਾ ਜਿਹੜਾ ਕਾਇਮ ਰਹਿਣ ਵਾਲਾ ਪਰਮਾਤਮਾ ਹੈ ਹਰੀ ਅਕਾਲ ਪੁਰਖ Waheguru. ਫਿਰ ਹਰੀ ਨਾਮ ਮਨੁੱਖ ਦੇ ਮਨ ਵਿੱਚ ਵਸਦਾ ਹੈ ਤੇ ਮਨੁੱਖ ਫਿਰ ਸਦਾ ਨਾਮ ਵਿੱਚ ਲੀਨ ਹੋ ਜਾਂਦਾ ਹੈ। ਆਖੋ ਸਤਨਾਮ। ਫਿਰ ਹਰ ਗੱਲ ਤੇ ਕਈ ਬੰਦੇ ਕਰਦੇ ਨਹੀਂ ਰਹਿੰਦੇ, ਹਰ ਗੱਲ ਤੇ Waheguru Waheguru, ਕੋਈ ਚੀਜ਼ ਫੜਾਉਣੀ ਹੈ ਤਾਂ ਵੀ Waheguru, ਤੇ ਕੁਝ ਖਾਣਾ ਤਾਂ ਵੀ Waheguru. ਭਾਵ ਕੀ ਹੋ ਗਿਆ? ਉਹ ਅੰਦਰ ਵਸ ਗਿਆ, ਲੀਨ ਹੋ ਗਿਆ। ਹਰ ਵੇਲੇ ਯਾਦ ਰੱਖਣਾ।
ਗਿਣ ਮਿਣ ਕੇ ਥੋੜੀ ਯਾਦ ਕਰਿਆ ਜਾਂਦਾ ਪਰਮਾਤਮਾ ਨੂੰ। ਜਿਹਨੂੰ ਅਸੀਂ ਪ੍ਰੇਮ ਕਰਦੇ ਹਾਂ ਉਹਨੂੰ ਗਿਣਤੀਆਂ ਵਿੱਚ ਯਾਦ ਨਹੀਂ ਕੀਤਾ ਜਾਂਦਾ, ਉਹ ਤੇ ਸਦਾ ਯਾਦ ਰਹਿੰਦਾ ਹੈ। ਹੁਣ ਬੱਚਿਆਂ ਨਾਲ ਸਾਡਾ ਇੱਕ ਖੂਨ ਦਾ ਰਿਸ਼ਤਾ ਹੈ, ਉਹਨਾਂ ਨਾਲ ਐਸਾ ਪਿਆਰ ਹੈ। ਜੇ ਹੁਣ ਬੱਚਾ ਬਾਹਰ ਗਿਆ ਹੋਇਆ, ਉਹਨੂੰ ਬਹਿ ਕੇ ਇਦਾਂ ਥੋੜੀ ਯਾਦ ਕਰਨਾ ਪੈਂਦਾ ਵੀ ਚੱਲ ਹੁਣ ਆਪਣਾ ਬੱਚਾ ਬਾਹਰ ਗਿਆ ਹੋਇਆ ਉਹਨੂੰ ਯਾਦ ਕਰ ਲਈਏ। ਨਹੀਂ, ਉਹਨੂੰ ਯਾਦ ਕਰਨਾ ਪੈਂਦਾ ਨਹੀਂ, ਉਹ ਸਦਾ ਹੀ ਯਾਦ ਰਹਿੰਦਾ। ਆਖੋ ਸਤਨਾਮ। ਇਸੇ ਤਰ੍ਹਾਂ ਜਦੋਂ ਪਰਮਾਤਮਾ ਨਾਲ, ਅਕਾਲ ਪੁਰਖ Waheguru ਨਾਲ ਸਾਡੀ ਪ੍ਰੀਤ ਬਣ ਜਾਂਦੀ ਹੈ, ਫਿਰ ਉਹ ਪਰਮਾਤਮਾ ਸਦਾ ਹੀ ਯਾਦ ਰਹਿੰਦਾ, ਫਿਰ ਉਹ ਭੁੱਲਦਾ ਨਹੀਂ। ਜਿਹਨੂੰ ਯਾਦ ਕਰਕੇ ਕਰੀਏ, ਸੋਚ ਕੇ ਕਰੀਏ, ਤੇ ਫਿਰ ਉਹ ਕਾਹਦੀ ਪ੍ਰੀਤ ਹੈ? ਇਹ ਤੇ ਜਦੋਂ ਵੀ ਦੁੱਖ ਆਇਆ ਤਾਂ ਵੀ Waheguru Waheguru Waheguru, ਸੁੱਖ ਆਇਆ ਤਾਂ ਵੀ Waheguru Waheguru Waheguru. ਕਿਉਂਕਿ ਦਾਤਾਂ ਹੀ ਉਹਦੀਆਂ ਨੇ, ਉਹਨੇ ਆਪਣੇ ਹੱਥ ਤੇ ਰੱਖੀਆਂ ਹੋਈਆਂ। ਦਾਤ ਹੈ ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਪ ਹੈ ਸੇਈ। ਬਸ ਭਲਾ ਇਸੇ ਕਰਕੇ ਨਹੀਂ ਹੋ ਰਿਹਾ ਕਿਉਂਕਿ ਬਾਣੀ ਸੁਣਦੇ ਪੜ੍ਹਦੇ ਆਪਾਂ ਸਾਰੇ ਆ, ਅਸੀਂ ਵੀ ਪੜ੍ਹਦੇ ਆ, ਪਰ ਜਦੋਂ ਸ਼ਬਦ ਅੰਦਰ ਉਤਰੂਗਾ ਨਾ ਸਾਧ ਸੰਗਤ ਜੀ ਜਿੱਦਨ, ਉਦਨ ਬਖਸ਼ਿਸ਼ ਹੋਣੀ ਆ। ਆਖੋ ਸਤਨਾਮ। ਜਦੋਂ ਹਰ ਕਾ ਨਾਮ ਸੱਚਾ ਮਨ ਵਸਿਆ, ਜਦੋਂ ਵੀ ਹਰੀ ਦਾ ਨਾਮ ਮਨ ਵਿੱਚ ਵਸ ਗਿਆ, ਫਿਰ ਨਾਮੇ ਨਾਮ ਸਮਾਏ। ਇਦਾਂ ਜਿਵੇਂ ਬੱਚਾ ਪੜ੍ਹਾਈ ਕਰਨ ਵੇਲੇ ਬੜੀ ਮਿਹਨਤ ਕਰਦਾ ਹੈ, ਉਹਨੂੰ ਸਮਝਦਾ ਹੈ, ਗੱਲ ਨੂੰ ਯਾਦ ਕਰਦਾ ਹੈ, ਇਹ ਉਸ ਤਰ੍ਹਾਂ ਫਿਰ ਮਹਾਰਾਜ ਰਹਿਮਤ ਕਰਦੇ ਆ। ਹਰ ਕਾ ਨਾਮ ਸੱਚਾ ਮਨ ਵਸਿਆ, ਫਿਰ ਲੀਨ ਹੋ ਜਾਂਦਾ। ਨਹੀਂ ਤਾਂ ਮਹਾਰਾਜ ਕਹਿੰਦੇ ਬਿਨ ਸਤਿਗੁਰ ਸਭ ਜੱਗ ਬੌਰਾਨਾ। ਅੱਜ ਕਿਉਂ ਚਿੰਤਾ, ਕਿੰਨੀ ਸਟ੍ਰੈਸ ਹੈ, ਹਰ ਬੰਦੇ ਨੂੰ ਹੈ, ਬਾਣੀ ਪੜਨ ਵਾਲਿਆਂ ਨੂੰ ਵੀ ਹੈ, ਪਰ ਜਦੋਂ ਪੜ੍ਹਦੇ ਆ, ਨਿਤਨੇਮ ਕਰਦੇ ਆ ਜਾਂ ਬਾਣੀ ਵਿਚਾਰਦੇ ਆ, ਟਿਕਾ ਜ਼ਰੂਰ ਆ ਜਾਂਦਾ ਹੈ। ਉਹਨਾਂ ਨੂੰ ਹੱਲ ਦਾ ਪਤਾ ਹੁੰਦਾ। ਬਸ ਗੁਰਮੁਖ ਤੇ ਮਾਨੁਖ ਵਿੱਚ ਇਹੀ ਫਰਕ ਹੈ। ਉਹਨਾਂ ਨੂੰ ਇਹ ਹੁੰਦਾ ਵੀ ਹੱਲ ਇਹੀ ਹੈ ਹੁਣ ਵੀ ਬਾਣੀ ਵਿਚਾਰੀਏ, ਥੋੜਾ ਬਾਣੀ ਪੜ੍ਹੀਏ। ਸਦੇ ਆਪਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਰਹਿੰਦੇ ਆ ਵੀ ਕਦੇ ਸ਼ਾਮ ਨੂੰ ਵੀ ਬੈਠ ਕੇ, ਕਦੇ ਸਵੇਰੇ ਵੀ ਬੈਠ ਕੇ ਉਹਨੂੰ ਚੇਤੇ ਕਰਨਾ, ਫਿਰ ਮਨ ਥੋੜਾ ਟਿਕਾ ਵਿੱਚ ਰਹਿੰਦਾ ਹੈ। ਨਹੀਂ ਪਤਾ ਲੱਗਦਾ ਕਿ ਤੁਸੀਂ ਵੇਖ ਹੀ ਰਹੇ ਹੋ ਵੀ ਕੀ ਕੁਝ ਹੋ ਰਿਹਾ ਹੈ। ਚਿੰਤਾ ਹੀ ਹੈ, ਇਹ ਟੈਨਸ਼ਨ ਹੀ ਹੈ ਹਰ ਬੰਦੇ ਨੂੰ।
ਇਹਦਾ ਕਾਰਨ ਮਹਾਰਾਜ ਕਹਿੰਦੇ ਆ ਕਿ ਤੂੰ ਝੱਲਾ ਹੋਇਆ ਫਿਰਦਾ, ਸੰਸਾਰ ਹੈ ਜਿਹੜਾ, ਬਿਨ ਸਤਿਗੁਰ ਸਭ ਜੱਗ ਬੌਰਾਨਾ। ਪਰ ਨਹੀਂ ਇਹ ਗੱਲਾਂ ਉਤਰਦੀਆਂ। ਜਿੱਦਣ ਇਹ ਸਾਡੇ ਅੰਦਰ ਉਤਰਨ ਲੱਗ ਗਈਆਂ, ਉਦਣ ਸਾਨੂੰ ਪਤਾ ਲੱਗਣਾ। ਨਹੀਂ ਪਤਾ ਨਹੀਂ ਦੁਨੀਆ ਤੇ ਕਿੰਨੇ ਪਾਠ ਹੁੰਦੇ ਹੋਣਗੇ, ਕਿੰਨੇ ਸਹਿਜ ਪਾਠ ਅਖੰਡ ਪਾਠ ਸਾਹਿਬ ਹੁੰਦੇ ਨੇ, ਕਿੰਨੇ ਸਹਿਜ ਪਾਠ ਹੁੰਦੇ ਨੇ ਵੇਖੋ, ਪਰ ਭਲਾ ਕਿਉਂ ਨਹੀਂ ਹੋ ਰਿਹਾ? ਪਰ ਗੱਲ ਉੱਥੇ ਹੀ ਹੈ ਬਸ ਕਿ ਜਦੋਂ ਆਪਾਂ ਉਹਨੂੰ ਚੰਗੀ ਤਰ੍ਹਾਂ, ਮੰਤਰ ਥੋੜ੍ਹੀ ਹੈ, ਵਿਧੀ ਹੈ, ਜਦੋਂ ਆਪਾਂ ਹੱਲ ਵਿੱਚੋਂ ਹੌਲੀ ਹੌਲੀ ਸਰਵਣ ਕਰਾਂਗੇ। ਹੈ ਬਹੁਤ ਅਮੋਲਕ ਖਜ਼ਾਨਾ ਹੈ, ਸਮੁੰਦਰ ਹੈ, ਅੰਤ ਨਹੀਂ ਪਾ ਸਕਦੇ, ਨਾ ਹੀ ਕੋਈ ਵਿਆਖਿਆ ਕਰ ਸਕਦਾ। Guru ਦੇ ਸ਼ਬਦ ਦੀ ਵਿਆਖਿਆ ਕਰਨੀ ਇੱਕ ਆਮ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈ। ਆਪਾਂ ਤਾਂ ਗਿਆਨ ਦਾ ਕਿਣਖਾ ਆਪਣੇ ਲਈ ਕੋਈ ਪ੍ਰਾਪਤ ਕਰ ਲਈਏ ਤਾਂ ਬਹੁਤ ਵੱਡੀ ਗੱਲ ਹੈ। ਮਹਾਰਾਜ ਕਹਿੰਦੇ ਇਸ ਤਰ੍ਹਾਂ ਬਿਨ ਸਤਿਗੁਰ ਸਭ ਜੱਗ ਬੌਰਾਨਾ, Guru ਦੀ ਸ਼ਰਨ ਪੈਣ ਤੋਂ ਬਿਨਾਂ ਇਹ ਜਗਤ ਝੱਲਾ ਹੋਇਆ ਫਿਰਦਾ ਹੈ। ਮਨ ਮੁਖ ਅੰਧਾ ਸ਼ਬਦ ਨਾ ਜਾਣੈ, ਝੂਠੈ ਭਰਮ ਭੁਲਾਨਾ। ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਦੇ ਮੋਹ ਵਿੱਚ ਅੰਧਾ ਹੋ ਕੇ Guru ਦੇ ਸ਼ਬਦ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ। ਹੁਣ ਡੂੰਘੀ ਸਾਂਝ ਪਾਉਣੀ ਸਮਝਦੇ ਹੋ ਵੀ ਪ੍ਰੇਮ ਨਾਲ ਪੜ੍ਹਨਾ। ਫਰਜ਼ ਕੀ ਹੈ? ਹਰ ਬੰਦਾ ਜਿਹੜਾ ਸ਼ਾਂਤ ਜਿਉਣਾ ਚਾਹੁੰਦਾ ਵੀ ਅੰਮ੍ਰਿਤ ਵੇਲੇ ਉੱਠੇ, ਗੁਟਕਾ ਸਾਹਿਬ ਹੱਥ ਵਿੱਚ ਹੋਵੇ, ਨਸ਼ਿਆਂ ਵਿਸ਼ਿਆਂ ਤੋਂ ਦੂਰ ਹੋਵੇ, ਸਭ ਤੋਂ ਪਹਿਲਾਂ ਉੱਠ ਕੇ ਬਾਣੀ ਪੜ੍ਹੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਮਹਾਰਾਜ ਕਹਿੰਦੇ ਆ ਨਾ, ਜਿਵੇਂ Guru ਕਹਿੰਦਾ ਉਵੇਂ ਕਰਕੇ ਤਾਂ ਵੇਖੀਏ ਨਾ, ਇਕੱਲਾ ਪੜ੍ਹਨ ਨਾਲ ਨਹੀਂ। ਜੋ Guru ਜੀ ਸਾਨੂੰ ਕਹਿੰਦੇ ਆ ਉਹਨੂੰ ਕਰਕੇ ਵੇਖੀਏ, ਫੇਰ ਕੁਛ ਨਾ ਕੁਛ ਸਾਡਾ ਜਿਹੜਾ ਉਹ ਭਲਾ ਹੋ ਸਕਦਾ ਹੈ। ਨਹੀਂ ਤਾਂ ਮਨ ਦੇ ਪਿੱਛੇ ਤੁਰੇ ਹੋਏ ਆਪਾਂ ਸਾਰੇ ਅੰਧੇ ਹੋਏ ਹੋਏ। ਜੇ ਹੁਣ ਘਰ ਵਿੱਚ ਸਹਿਜ ਪਾਠ ਕਰਨਾ ਹੈ ਨਾ, ਕਿਸੇ ਪਰਿਵਾਰ ਨੇ ਜਾਂ ਕਿਸੇ ਭਾਈ ਨੇ ਜਾਂ ਬੀਬੀ ਨੇ ਸਹਿਜ ਪਾਠ ਆਪਣਾ ਕਰਨਾ, ਤਾਂ ਉੱਤੇ ਬਹੁਤ ਲੰਬਾ ਸਮਾਂ ਲੱਗ ਸਕਦਾ। ਇਹ ਤਾਂ ਇੱਕ ਉਤਸ਼ਾਹ ਹੈ, ਆਪਾਂ ਸ਼ਰਧਾ ਭਾਵਨਾ ਨਾਲ ਬਾਣੀ ਪੜ੍ਹਦੇ ਹਾਂ। ਨਹੀਂ ਅੱਠ ਨੌ ਦਿਨਾਂ 'ਚ ਸਾਨੂੰ ਕੁਝ ਵੀ ਪਤਾ ਨਹੀਂ ਲੱਗਦਾ, ਨਾ ਸੱਤ ਦਿਨਾਂ 'ਚ ਕੁਝ ਪਤਾ ਲੱਗਦਾ। ਇਹ ਤਾਂ ਅਸੀਂ ਇੰਨਾ Guru ਸਾਹਿਬ ਜੀ ਨੂੰ ਪ੍ਰਤੱਖ ਮੰਨਦੇ ਹਾਂ ਵੀ ਚਰਨ ਵੀ ਘਰ ਵਿੱਚ ਪੈ ਜਾਣ ਤਾਂ ਵੀ ਬਹੁਤ ਵੱਡੀ ਗੱਲ ਹੈ। ਆਖੋ ਸਤਨਾਮ।
ਤਾਂ ਆਪਾਂ ਕਰਦੇ ਹਾਂ, ਆਪਾਂ ਪਾਠ ਲੜੀਵਾਰ ਕਰ ਦਿੰਦੇ ਹਾਂ, ਇਹ ਬਾਣੀ ਦੇ ਭੋਗ ਪੈ ਜਾਂਦੇ ਆ। ਸਾਧ ਸੰਗਤ ਜੀ, ਉਹ ਅਲੱਗ ਹੈ, ਭਲਾ ਉਹਦਾ ਵੀ ਹੈ, ਇਹ ਨਹੀਂ ਆਪਾਂ ਕਹਿ ਸਕਦੇ, ਪਰ ਸਮਝ ਨਹੀਂ ਨਾ ਇੰਨੀ ਛੇਤੀ ਆਉਂਦੀ ਫਟਾਫਟ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਮਰਨ ਦੇ ਪਿੱਛੇ ਅਸੀਂ ਤੁਰ ਕੇ ਉਹਦੇ ਵਿੱਚ ਅੰਧੇ ਹੋਇਆ, ਕਿਉਂਕਿ ਸ਼ਬਦ ਨਾਲ ਡੂੰਘੀ ਸਾਂਝ ਨਹੀਂ ਪਾਈ, ਝੂਠੀ ਦੁਨੀਆ ਦੇ ਕਾਰਨ ਭਟਕਣਾ ਵਿੱਚ ਪੈ ਕੇ ਕੁਰਾਹੇ ਪੈ ਗਏ। ਆਪਣੇ ਕਰਮਾਂ ਦੇ ਅਨੁਸਾਰ ਵੀ ਪਏ ਹੋਏ ਆ। ਸਾਡੇ ਕਰਮ ਦੇ ਅਨੁਸਾਰ ਸਜ਼ਾ ਦਿੱਤੀ ਹੈ ਪ੍ਰਮਾਤਮਾ ਨੇ, ਸਾਨੂੰ ਕੁਰਾਹੇ ਵੀ ਪਾ ਦਿੰਦਾ ਉਹ, ਕਿਉਂਕਿ ਬੀਜਿਆ ਹੋ ਜਾਏ। ਜਦੋਂ ਅਰਦਾਸ ਕਰਾਂਗੇ ਤੇ ਫੇਰ ਮਹਾਰਾਜ ਸੱਚੇ ਪਾਤਸ਼ਾਹ ਸਿੱਧਾ ਰਸਤਾ ਦਿਖਾ ਦਿੰਦੇ, ਨਹੀਂ ਤਾਂ ਮਹਾਰਾਜ ਕਹਿੰਦੇ ਵੀ ਹਾਲਤ ਇਹੀ ਹੈ, ਮਨਮੁਖ ਅੰਧਾ ਸ਼ਬਦ ਨਾ ਜਾਣਾ, ਝੂਠੈ ਭਰਮ ਭੁਲਾਨਾ। ਮਹਾਰਾਜ ਕਹਿੰਦੇ ਸ਼ਬਦ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ ਤੇ ਦੁਨੀਆ ਦੇ ਕਾਰਨ ਆਪਣਾ ਦੀਨ ਗੁਆ ਰਿਹਾ ਹੈ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਮਹਾਰਾਜ ਕਹਿੰਦੇ ਮਨੁੱਖ ਤ੍ਰੈ ਗੁਣੀ ਮਾਇਆ ਦੀ ਭਟਕਣਾ ਵਿੱਚ ਪੈ ਕੇ ਕੁਰਾਹੇ ਪੈ ਜਾਂਦਾ ਹੈ ਤੇ ਹਉਮੈ ਦੇ ਕਾਰਨ ਇਹ ਮੋਹ ਦੇ ਵਿੱਚ ਬੰਨਣ ਵਾਲੇ ਕੰਮ ਹੀ ਕਰਦਾ ਰਹਿੰਦਾ, ਆਪਣੇ ਆਪ ਨੂੰ ਮੋਹ ਵਿੱਚ ਦੂਣਾ ਦਿਨੋਂ ਦਿਨ ਬੰਨ ਰਿਹਾ ਹੈ, ਜਿਹਦੇ ਨਾਲ ਫਿਰ ਚਿੰਤਾਵਾਂ ਖੜੀਆਂ ਹੁੰਦੀਆਂ ਨੇ। ਜੰਮਣ ਮਰਨ ਸਿਰ ਉੱਪਰ ਊਬੋ, ਗਰਭ ਜੋਨ ਦੁਖ ਪਾਏ। ਉਹਦੇ ਸਿਰ ਉੱਤੇ ਜਨਮ ਮਰਨ ਦਾ ਗੇੜ ਹਰ ਵੇਲੇ ਟਿਕਿਆ ਰਹਿੰਦਾ ਤੇ ਜਨਮ ਮਰਨ ਵਿੱਚ ਪੈ ਕੇ ਫਿਰ ਦੁੱਖ ਸਹਿੰਦਾ ਰਹਿੰਦਾ, ਭਾਵ ਅੰਦਰ ਨਹੀਂ ਟਿਕਦਾ। ਤ੍ਰੈ ਗੁਣ ਵਰਤੈ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਫਿਰ ਮਹਾਰਾਜ ਕਹਿੰਦੇ ਮਾਇਆ ਦੇ ਤਿੰਨ ਗੁਣ ਸਾਰੇ ਸੰਸਾਰ ਉੱਤੇ ਪ੍ਰਭਾਵ ਪਾਈ ਰੱਖਦੇ ਆ, ਇਹਨਾਂ ਦੇ ਆਸਰੇ ਹੇਠ ਮਨੁੱਖ ਹਉਮੈ ਵਿੱਚ ਫਸ ਕੇ ਆਪਣੀ ਪਤ ਗੁਆ ਲੈਂਦਾ ਹੈ। ਗੁਰਮੁਖ ਹੋਵੈ ਚੌਥਾ ਪਦ ਚੀਨੈ, RAM ਨਾਮ ਸੁਖ ਹੋਈ। ਇਸ ਤਰ੍ਹਾਂ ਮਹਾਰਾਜ ਇਸ ਸ਼ਬਦ ਦੇ ਅੰਦਰ ਇਹੀ ਸਮਝਾਉਂਦੇ ਆ ਵੀ ਜਦੋਂ ਤੂੰ Guru ਦੀ ਸ਼ਰਨ ਲੈ ਲਈ ਤੇ ਉਹ ਉਸ ਆਤਮਿਕ ਅਵਸਥਾ ਨੂੰ ਪਛਾਣ ਲੈਂਦਾ ਹੈ। Guru ਦੀ ਸ਼ਰਨ ਵਿੱਚ ਕਾਹਦੇ ਵਾਸਤੇ ਆਉਣਾ ਜੀ? ਆਪਣੀ ਆਤਮਿਕ ਅਵਸਥਾ ਨੂੰ ਦੀ ਪਛਾਣ ਆ ਜਾਂਦੀ ਹੈ। ਤੇ ਜਿੱਥੇ ਇਸ ਮਾਇਆ ਦੇ ਤਿੰਨ ਗੁਣ ਅਸਰ ਨਹੀਂ ਪਾ ਸਕਦੇ, ਫਿਰ ਪਰਮਾਤਮਾ ਦੇ ਨਾਮ ਵਿੱਚ ਟਿਕ ਕੇ ਉਹ ਆਤਮਿਕ ਆਨੰਦ ਮਾਣਦਾ ਹੈ। ਆਖੋ ਸਤਨਾਮ।
ਤ੍ਰੈ ਗੁਣਾ ਸਭ ਤੇਰੇ, ਤੂੰ ਆਪੇ ਕਰਤਾ, ਜੋ ਤੂੰ ਕਰਹਿ ਸੋ ਹੋਈ। ਮਾਇਆ ਦੇ ਇਹ ਤਿੰਨੇ ਗੁਣ ਤੇਰੇ ਹੀ ਬਣਾਏ ਹੋਏ ਹਨ ਪਰਮਾਤਮਾ ਅਕਾਲ ਪੁਰਖ Waheguru ਨੇ। ਤੂੰ ਆਪ ਹੀ ਸਭ ਦਾ ਪੈਦਾ ਕਰਨ ਵਾਲਾ ਹੈ ਤੇ ਜਗਤ ਵਿੱਚ ਉਹੀ ਹੁੰਦਾ ਜੋ ਤੂੰ ਕਰਦਾ ਹੈ। ਹੁਣ ਆਪਣਾ ਮਨ ਟਿਕਦਾ ਨਾ, ਭਰੋਸਾ ਵੱਜਦਾ ਵੀ ਹੁੰਦਾ ਹੀ ਉਹ ਹੈ ਜੋ ਪਰਮਾਤਮਾ ਕਰਦਾ ਹੈ, ਜੋ ਉਹਨੂੰ ਮਨਜ਼ੂਰ ਹੈ, ਜੋ ਉਹਨੂੰ ਭਾਉਂਦਾ ਹੈ। Guru ਅਮਰਦਾਸ ਮਹਾਰਾਜ ਕਹਿੰਦੇ ਭਾਈ ਜਗਤ ਵਿੱਚ ਉਹੀ ਵਾਪਰਦਾ ਜੋ ਪਰਮਾਤਮਾ ਆਪ ਕਰਦਾ, ਉਹ ਭਾਵੇਂ ਕੋਈ ਵੀ ਹੈ। ਨਾਨਕ ਰਾਮ ਨਾਮ ਨਿਸਤਾਰਾ, ਸ਼ਬਦੇ ਹਉਮੈ ਖੋਈ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦੇ ਨਾਮ ਵਿੱਚ ਜੁੜਿਆਂ ਤੋਂ ਮਾਇਆ ਦੇ ਤਿੰਨ ਗੁਣਾਂ ਤੋਂ ਪੂਰੀ ਖਲਾਸੀ ਹੋ ਜਾਂਦੀ ਹੈ ਤੇ ਮਨੁੱਖ Guru ਦੇ ਸ਼ਬਦ ਦੀ ਬਰਕਤ ਨਾਲ ਆਪਣੇ ਅੰਦਰੋਂ ਹਉਮੈ ਦੂਰ ਕਰ ਲੈਂਦਾ। ਕੱਲੀ ਹਉਮੈ ਨਹੀਂ, ਸਾਰੀ ਦੂਰ ਹੋ ਜਾਂਦੇ ਆ। ਜੋ ਸਾਡੇ ਵੈਰੀ ਨੇ ਪੰਜੇ, ਉਹ ਸਭ ਕਾਬੂ ਵਿੱਚ ਆ ਜਾਂਦੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਨਾਨਕ ਨਾ ਰਾਮ ਨਾਮ ਨਿਸਤਾਰਾ, ਸ਼ਬਦੇ ਹਉਮੈ ਖੋਈ। ਹੁਣ ਇਸ ਸ਼ਬਦ ਦੇ ਵਿੱਚ ਸ਼ਬਦ ਨਾਲ ਹੀ ਕਿਹਾ ਮਹਾਰਾਜ ਨੇ ਵੀ ਸ਼ਬਦ ਨਾਲ ਤੁਹਾਡੇ ਸਾਰੇ ਦੁੱਖਾਂ ਦੇ ਇਲਾਜ ਹੋ ਸਕਦੇ ਆ। ਆਖੋ ਸਤਨਾਮ। ਵੀ ਸ਼ਬਦ ਵਿੱਚ ਐਡੀ ਤਾਕਤ ਹੈ, ਕਿਉਂਕਿ ਸ਼ਬਦ ਵਿੱਚ ਸਮਝ ਹੈ, ਸ਼ਬਦ ਵਿੱਚ ਗਿਆਨ ਹੈ। ਤੇ ਜਦੋਂ ਸਰਵਣ ਸਾਡੇ ਕੰਨਾਂ ਰਾਹੀਂ ਉਹ ਫਿਰ ਸਾਡੇ ਅੰਦਰ ਉਤਰਦਾ ਸ਼ਬਦ, ਜਦੋਂ ਉਹਨੇ ਪ੍ਰਕਾਸ਼ ਕਰ ਦੇਣਾ ਗਿਆਨ। ਜੇ ਹੁਣ ਪਤਾ ਹੀ ਨਾ ਹੋਵੇ ਵੀ Gurbani ਕੀ ਕਹਿੰਦੀ ਹੈ ਭਾਈ, ਕੀ ਦੱਸਦੀ ਹੈ, ਕੀ ਗਿਆਨ ਹੈ, ਫਿਰ ਟਿਕਾ ਕੀ ਬਣਨਾ ਹੈ? ਕਿਉਂਕਿ ਉਹ ਆਪਣੇ ਆਪ ਵਿੱਚ ਵਰਤ ਰਿਹਾ ਪ੍ਰਮਾਤਮਾ, ਅਸੀਂ ਉਹਦੀ ਅੰਸ਼ ਹਾਂ, ਉਹਦੇ ਨਾਲ ਹੀ ਜੁੜਨਾ ਹੈ। Guru ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਇਹੀ ਕਹਿੰਦੇ ਆ, ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾਹੋ। ਮਹਾਰਾਜ ਕਹਿੰਦੇ ਆਪ ਹੀ ਹਰ ਥਾਂ ਮੌਜੂਦ ਹੈ, ਵਿਆਪਕ ਹੁੰਦਿਆਂ ਆਪ ਹੀ ਨਿਰਲੇਪ ਹੈ। ਵਣਜਾਰਾ ਜਗ ਆਪ ਹੈ ਪਿਆਰਾ, ਆਪੇ ਸਾਚਾ ਸਾਹੂ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਗਤ ਵਣਜਾਰਾ ਆਪ ਹੀ ਹੈ ਤੇ ਜਗਤ ਵਣਜਾਰੇ ਨੂੰ ਭਾਵ ਰਾਸ ਪੂੰਜੀ ਦੇਣ ਵਾਲਾ ਵੀ ਉਹ ਆਪ ਹੀ ਹੈ ਤੇ ਸਦਾ ਕਾਇਮ ਰਹਿਣ ਵਾਲਾ ਮਾਲਕ ਆਪ ਹੀ ਉਹ ਵੱਡਾ ਸ਼ਾਹੂਕਾਰ ਹੈ। ਤਾਂ ਹੀ ਕੁਛ ਨਾ ਕੁਛ ਬਣਾ ਦਿੰਦਾ ਨਾ।
ਬੰਦਾ ਸੋਚ ਨਹੀਂ ਸਕਦਾ ਹੁੰਦਾ ਜੋ ਕਰ ਦਿੰਦਾ ਹੈ। ਸਾਡੇ ਮਨ 'ਚ ਨਹੀਂ ਹੁੰਦੀਆਂ ਗੱਲਾਂ, ਉਹ ਭਾਵੇਂ ਦੁੱਖ ਦੀ ਹੈ ਭਾਵੇਂ ਸੁੱਖ ਵੀ ਹੈ, ਉਹਦਾ ਪਤਾ ਹੀ ਨਹੀਂ ਸੁੱਖ ਵੀ ਕਿੱਡਾ ਦੇ ਦੇ ਤੇ ਦੁੱਖ ਵੀ ਕਿੱਡਾ ਦੇ ਦੇ, ਉਹ ਸਾਡੇ ਕਰਮਾਂ ਦੀ ਨਿਸ਼ਾਨੀ ਹੈ। ਉਹ ਆਪ ਹੀ ਮਾਲਕ ਹੈ। ਬਣਜਾਰਾ ਜਗ ਆਪ ਹੈ ਪਿਆਰਾ, ਆਪੇ ਸਾਚਾ ਸਾਹੋ। ਸਾਹੋ ਭਾਵ ਸ਼ਾਹੂਕਾਰ ਹੈ। ਆਪੇ ਵਣਜ ਵਾਪਾਰੀਆ ਪਿਆਰਾ, ਆਪੇ ਸੱਚ ਵੇਸਾਹੋ। ਉਹ ਆਪ ਹੀ ਬਣ ਜਾਏ, ਆਪ ਹੀ ਵਪਾਰ ਕਰਨ ਵਾਲਾ, ਭਾਵ ਆਪ ਹੀ ਆਪ ਵਰਤ ਰਿਹਾ ਹੈ ਪਰਮਾਤਮਾ। ਆਪ ਸਦਾ ਰਹਿਣ ਵਾਲਾ ਸਰਮਾਇਆ ਹੈ। ਜੋ ਉਹਨੇ ਉਲੀਕਿਆ ਹੋਇਆ, ਜੋ ਉਹਨੇ ਕਰਨਾ ਹੈ, ਕੀਤਾ ਕਰਨਾ ਸਰਬ ਰਜਾਈ। ਕਿਛ ਕੀਚੈ ਜੇ ਕਰ ਸਕੀਐ, ਅਸੀਂ ਤਾਂ ਕੁਛ ਕਰੀਏ ਜੇ ਕਰ ਸਕਦੇ ਹੋਈਏ, ਕਿਉਂਕਿ ਆਪਣਾ ਕੀਤਾ ਕਿਛੂ ਨਾ ਹੋਵੇ, ਸਾਡਾ ਕੀਤਾ ਕੁਛ ਵੀ ਨਹੀਂ ਹੁੰਦਾ। ਇਸ ਕਰਕੇ ਉਹਦੇ ਨਾਲ ਲੀਨ ਹੋ ਕੇ ਹੀ ਉਹਦੀ ਰਜ਼ਾ ਨੂੰ ਸਮਝਣਾ ਹੀ ਵੱਡੀ ਗੱਲ ਹੈ। ਆਪੇ ਵਣਜ ਵਪਾਰੀਐ ਪਿਆਰਾ, ਆਪੇ ਸੱਚ ਵੇਸਾਹੋ। ਆਪ ਹੀ ਸਦਾ ਰਹਿਣ ਵਾਲਾ ਉਹ ਪਰਮਾਤਮਾ ਸਰਮਾਇਆ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਫਿਰ ਆਹੀ ਕੰਮ ਕਰਿਆ ਕਰ। ਆਪਾਂ ਰੋਜ਼ ਤਕਰੀਬਨ ਹਰ ਸ਼ਬਦ ਵਿੱਚ ਮਹਾਰਾਜ ਨੇ ਕਿਹਾ ਹੈ, ਕੀ ਕਿਹਾ ਹੈ? ਆਪਣੇ ਮਨ ਨਾਲ ਫੈਸਲਾ ਕਰ ਲੈ। ਕਿਹੜਾ? ਜਪ ਮਨ ਹਰ ਹਰ ਨਾਮ ਸਾਲਾਹ। ਇਹ ਮਨ ਨਾਲ ਫੈਸਲਾ ਕਰ ਲੈ। ਆਪਣੀ ਭਟਕਣਾ ਜੇ ਖਤਮ ਕਰਨੀ ਚਾਹੁੰਦਾ ਮਹਾਰਾਜ ਕਹਿੰਦੇ ਫਿਰ ਜਪ ਮਨ, ਸਿਫਤ ਸਲਾਹ ਕਰਿਆ ਕਰ ਉਹਦੀ। ਹਰ ਹਰ ਨਾਮ ਸਲਾਹ, ਗੁਰ ਕਿਰਪਾ ਤੇ ਪਾਈਐ ਪਿਆਰਾ। ਅੰਮ੍ਰਿਤ ਅਗਮ ਅਥਾਹ ਰਹਾਉ। ਮਹਾਰਾਜ ਕਹਿੰਦੇ ਹੇ ਭਾਈ, Guru ਜੀ ਦੀ ਮਿਹਰ ਨਾਲ ਉਹ ਪਿਆਰਾ ਪਰਮਾਤਮਾ ਮਿਲ ਸਕਦਾ ਹੈ ਜੋ ਆਤਮਿਕ ਜੀਵਨ ਦੇਣ ਵਾਲਾ ਹੈ, ਆਤਮਿਕ ਜੀਵਨ ਦੀ ਪੂੰਜੀ ਦੇਣ ਵਾਲਾ ਹੈ, ਜੋ ਅਪਹੁੰਚ ਹੈ, ਜੋ ਬਹੁਤ ਹੀ ਡੂੰਘਾ ਹੈ, ਵਿਸ਼ਾਲ ਹੈ, Guru ਦੀ ਕਿਰਪਾ ਨਾਲ ਪਾਇਆ ਜਾ ਸਕਦਾ ਹੈ, ਕਿਉਂਕਿ ਉਹ ਵਰਤ ਰਿਹਾ। ਆਪੇ ਸੁਣ ਸਭ ਵੇਖਦਾ ਪਿਆਰਾ।
ਮੁਖ ਬੋਲੇ ਆਪ ਮੁਹਾਹੋ। ਫਿਰ ਮਹਾਰਾਜ ਕਹਿੰਦੇ ਉਹ ਮਾਲਕ ਜੀਵਾਂ ਦੀਆਂ ਅਰਦਾਸਾਂ ਸੁਣ ਕੇ ਸਭ ਦੀ ਸੰਭਾਲ ਕਰਦਾ ਹੈ ਤੇ ਆਪ ਹੀ ਮੂੰਹੋਂ ਜੀਵਾਂ ਨੂੰ ਸਹਾਰਾ ਦੇਣ ਵਾਲਾ ਹੈ ਤੇ ਮਿੱਠਾ ਬੋਲ ਬੋਲਦਾ ਹੈ। ਆਪੇ ਹੀ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹੋ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹ ਤੇਰੀ ਅਰਦਾਸ ਸੁਣਦਾ ਹੈ, ਸੁਣੇਗਾ, ਸੁਣ ਕੇ ਸੰਭਾਲ ਕਰਦਾ ਹੈ ਤੇ ਆਪ ਹੀ ਜੀਵਾਂ ਨੂੰ ਸਹਾਰਾ ਦੇਣ ਵਾਲਾ ਹੈ, ਆਪ ਹੀ ਮਿੱਠੇ ਬੋਲ ਬੋਲਦਾ ਹੈ। ਆਪੇ ਔਜੜ ਪਾਏਂਦਾ ਪਿਆਰਾ, ਆਪ ਵਿਖਾਲੇ ਰਾਹੋ। ਆਪ ਹੀ ਅਸੀਂ ਕਰਮਾਂ ਦੇ ਅਨੁਸਾਰ ਬੀਜ ਬੀਜਿਆ, ਸਾਨੂੰ ਔਜੜ ਵਿੱਚ ਪਾ ਦਿੱਤਾ। ਜਿਵੇਂ ਆਪਾਂ ਕਹਿੰਦੇ ਵੀ ਸਜ਼ਾ ਮਿਲਦੀ ਹੈ ਕਰਮ ਦੀ। ਆਪੇ ਔਜੜ ਪਾਏਂਦਾ ਪਿਆਰਾ, ਆਪੇ ਹੀ ਉਹ ਕਰਾਹੇ ਪਾ ਸਕਦਾ ਹੈ, ਕਰਾਹੇ ਪਾ ਦਿੰਦਾ ਹੈ ਤੇ ਆਪ ਹੀ ਜ਼ਿੰਦਗੀ ਦਾ ਸਹੀ ਰਸਤਾ ਦਿਖਾ ਦਿੰਦਾ। ਪਹਿਲਾਂ ਕਰਾਹੇ ਪਿਆ ਹੋਇਆ ਸੀ ਕਰਮਾਂ ਦੇ ਕਾਰਨ, ਪਰ ਜਦੋਂ Guru ਦੀ ਸ਼ਰਨ ਲੈ ਲਈ ਤੇ ਫੇਰ ਕੀ ਹੋ ਜਾਂਦਾ ਹੈ? ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਬਸ ਅਰਦਾਸ ਕਰਦਾ ਰਹੇ ਕਿ ਅਸੀਂ ਔਗਣ ਹਾਰੇ ਹਾਂ ਮਾਲਕਾ, ਸਾਨੂੰ ਬਖਸ਼ ਦੇ। ਬਖਸ਼ਿਸ਼ ਜਦੋਂ ਲੈ ਲਈ ਫਿਰ ਹੌਲੀ ਹੌਲੀ ਮਹਾਰਾਜ ਮਿਹਰ ਕਰਦੇ। ਆਪੇ ਔਜੜ ਪਾਏਂਦਾ ਪਿਆਰਾ, ਆਪ ਵਿਖਾਲੇ ਰਾਹੋ। ਆਪ ਹੀ ਫਿਰ ਸਹੀ ਰਸਤਾ ਦਿਖਾ ਦਿੰਦਾ। ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਵੇ ਪਰਵਾਹ। ਉਹ ਹਰ ਥਾਂ ਆਪ ਹੀ ਆਪ ਹੈ। ਇਤਨੇ ਖਲ ਜਗਨ ਦਾ ਉਹ ਮਾਲਕ ਹੁੰਦਾ ਹੋਇਆ ਵੀ ਮਾਲਕ ਫਿਰ ਬੇਪਰਵਾਹ ਰਹਿੰਦਾ ਹੈ। ਉਹਦੇ ਕੋਲ ਬੇਪਰਵਾਹੀ ਹੈ, ਜਿਵੇਂ ਉਹਨੂੰ ਚੰਗਾ ਲੱਗਦਾ ਹੈ ਉਹ ਕਰਦਾ ਹੀ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ, ਜੋ ਉਹਨੂੰ ਭਾਉਂਦਾ ਸਾਈ ਗੱਲ ਚੰਗੀ। ਫਿਰ ਮਹਾਰਾਜ ਕਹਿੰਦੇ ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਬੇਪਰਵਾਹੋ। ਉਹ ਬੇਪਰਵਾਹੀ ਨਾਲ ਇਸ ਸ੍ਰਿਸ਼ਟੀ ਨੂੰ ਚਲਾਉਂਦਾ ਹੈ। ਆਪੇ ਆਪ ਉਪਾਏਂਦਾ ਪਿਆਰਾ, ਸਿਰ ਆਪੇ ਧੰਦੜੈ ਲਾਹੋ। ਉਹ ਮਾਲਕ ਆਪ ਹੀ ਸਭ ਜੀਵਾਂ ਨੂੰ ਪੈਦਾ ਕਰਦਾ ਹੈ, ਆਪ ਹੀ ਹਰੇਕ ਜੀਵ ਨੂੰ ਇਹ ਮਾਇਆ ਦੇ ਆਹਰ ਵਿੱਚ ਲਾਇਆ ਹੋਇਆ ਹੈ। ਸਭ ਨੂੰ ਆਹਰ ਵਿੱਚ ਲਾ ਕੇ ਰੱਖਦਾ ਉਹ ਪਰਮਾਤਮਾ। ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹੋ। ਹੈ ਕੋਈ ਚੀਜ਼ ਬਾਹਰ? Guru ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਉਹ ਤੋਂ ਕੋਈ ਚੀਜ਼ ਬਾਹਰ ਹੈ ਹੀ ਨਹੀਂ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੁਕਮ ਦੇ ਅੰਦਰ ਹੀ ਹੈ। ਆਪ ਕਰਾਏ ਸਾਖਤੀ ਪਿਆਰਾ, ਆਪ ਹੀ ਬਣਤਰ ਬਣਾਉਂਦਾ ਜੀਵਾਂ ਦੀ, ਆਪ ਹੀ ਮਾਰਦਾ ਹੈ। ਆਪ ਕਰਾਏ ਸਾਖਤੀ, ਸਾਖਤੀ ਭਾਵ ਬਣਤਰ, ਰਚਨਾ ਕਰਨੀ। ਆਪ ਕਰਾਏ ਸਾਖਤੀ ਰਚਨਾ, ਆਪ ਕਰਾਏ ਸਾਖਤੀ ਪਿਆਰਾ, ਵੀ ਉਹ ਪਿਆਰਾ ਆਪ ਹੀ ਬਣਤਰ ਬਣਾਉਂਦਾ। ਆਪ ਮਾਰੇ ਮਰ ਜਾਹੋ, ਆਪ ਹੀ ਮਾਰਨ ਵਾਲਾ ਹੈ, ਤਾਂ ਉਹਦਾ ਪੈਦਾ ਕੀਤਾ ਹੋਇਆ ਜੀਵ ਫਿਰ ਮਰ ਵੀ ਸਕਦਾ ਹੈ। ਆਪੇ ਪੱਤਣ ਪਾਤਣੀ ਪਿਆਰਾ, ਆਪੇ ਪਾਰ ਲੰਘਾਹੋ। ਮਹਾਰਾਜ ਕਹਿੰਦੇ ਇਹ ਵੀ ਉਹਦੇ ਹੱਥ ਵਿੱਚ ਹੈ। ਪਾਤਣੀ ਪੱਤਣ ਦਾ ਮਲਾਹ ਹੈ ਉਹ। ਆਪ ਹੀ ਸੰਸਾਰ ਨਦੀ ਉੱਤੇ ਪੱਤਣ ਹੈ, ਆਪ ਹੀ ਮਲਾਹ ਹੈ, ਆਪ ਹੀ ਜੀਵਾਂ ਨੂੰ ਪਾਰ ਲੰਘਾਉਣ ਵਾਲਾ ਹੈ। ਆਪੇ ਸਾਗਰ ਬੋਹਿਥਾ ਪਿਆਰਾ, ਗੁਰ ਖੇਵਟ ਆਪ ਚਲਾਹੋ। ਮਾਲਕ ਆਪ ਹੀ ਸੰਸਾਰ ਸਮੁੰਦਰ ਹੈ ਤੇ ਆਪ ਹੀ ਜਹਾਜ਼ ਹੈ, ਤਾਂ ਹੀ ਕਰਕੇ ਤਾਂ ਉਹ ਸਾਰਾ ਕੁਝ ਕਰ ਸਕਦਾ ਹੈ। ਆਪ ਹੀ Guru ਮਲਾਹ ਹੈ ਤੇ ਆਪ ਹੀ ਇਸ ਜਹਾਜ਼ ਨੂੰ ਚਲਾਉਂਦਾ ਹੈ। ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸ਼ਾਹੋ। ਮਾਲਕ ਆਪ ਹੀ ਜਹਾਜ਼ ਵਿੱਚ ਚੜ੍ਹ ਕੇ ਪਾਰ ਲੰਘਾਉਣ ਵਾਲਾ ਤੇ ਪਾਤਸ਼ਾਹ ਕੌਤਕ ਤਮਾਸ਼ੇ ਕਰਕੇ ਆਪ ਹੀ ਇਹਨਾਂ ਤਮਾਸ਼ਿਆਂ ਨੂੰ ਵੇਖ ਰਿਹਾ ਹੈ। ਆਪੇ ਆਪ ਦਇਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾਹੋ। ਉਹ ਮਾਲਕ ਆਪ ਹੀ ਸਦਾ ਦਇਆ ਦਾ ਸੋਮਾ ਹੈ, ਬਖਸ਼ ਆਪ ਹੀ ਬਖਸ਼ਿਸ਼ ਕਰਕੇ ਆਪਣੇ ਆਪਣੇ ਪੈਦਾ ਕੀਤੇ ਜੀਵਾਂ ਨੂੰ ਆਪ ਹੀ ਆਪਣੇ ਨਾਲ ਮਿਲਾ ਲੈਂਦਾ ਹੈ। ਇਸ ਤਰ੍ਹਾਂ ਭਾਈ ਪਰਮਾਤਮਾ ਦੀ ਇਹ ਖੇਡ ਹੈ ਤੇ ਉਹਦੀ ਰਚਨਾ ਹੈ ਵੀ ਉਹਦੇ ਵਿੱਚ ਸਮਾ ਕੇ ਉਹਦੇ ਵਿੱਚ ਲੀਨ ਹੋ ਕੇ ਸੁੱਖ ਭੋਗਿਆ ਜਾ ਸਕਦਾ ਹੈ, ਉਹਦੇ ਨਾਲੋਂ ਟੁੱਟ ਕੇ ਤਾਂ ਫਿਰ ਦੁੱਖ ਹੀ ਹੈ। ਇਸ ਕਰਕੇ ਜਿਹਦੇ ਬਿਨਾਂ ਸਰੇ ਨਾ ਤੇ ਬਿੰਦ ਵੀ ਨਾ ਸਰੇ, ਫਿਰ ਉਹਦੇ ਨਾਲ ਰੋਸਾ ਨਹੀਂ ਕਰ ਸਕਦੇ, ਕਿਉਂਕਿ ਉਹਦੀ ਖੇਡ ਹੈ। ਆਪੇ ਅੰਡਜ ਜੇਰਜ ਸੇਤਜ ਉਤਭੁਜ, ਆਪੇ ਖੰਡ ਆਪੇ ਸਭ ਲੋਏ। ਮਾਲਕ ਆਪ ਹੀ ਚਾਰੇ ਖਾਣੀਆਂ, ਅੰਡਜ ਜੇਰਜ ਸੇਤਜ ਉਤਭੁਜ, ਉਹ ਆਪ ਹੀ ਧਰਤੀ ਦੇ ਨੌ ਖੰਡ ਹੈ, ਆਪ ਹੀ ਸ੍ਰਿਸ਼ਟੀ ਦੇ ਸਾਰੇ ਭਵਨ ਹੈ। ਆਪੇ ਸੂਤ ਆਪੇ ਬਹੁ ਮਣੀਆਂ, ਕਰ ਸਕਤੀ ਜਗਤ ਪਰੋਏ। ਇਹ ਕਹਿੰਦੇ ਇਹੋ ਜਿਹਾ ਪ੍ਰਮਾਤਮਾ ਆਪ ਹੀ ਸਤਿਆ ਰੂਪ ਧਾਗਾ ਹੈ, ਆਪੇ ਹੀ ਸੂਤ ਭਾਵ ਧਾਗਾ, ਆਪ ਬੇਅੰਤ ਜੀਵ ਰੂਪ ਅਨੇਕਾਂ ਮਣਕੇ ਹੈ, ਤੇ ਪ੍ਰਭੂ ਆਪ ਹੀ ਆਪਣੀ ਤਾਕਤ ਬਣਾ ਕੇ ਜਗਤ ਨੂੰ ਇਸ ਧਾਗੇ ਵਿੱਚ ਪਰੋ ਕੇ ਰੱਖਦਾ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।